ਮੀਂਹ ਤੋਂ ਬਾਅਦ ਸੜਕਾਂ ਗਲੀਆਂ 'ਚ ਖੜਾ ਪਾਣੀ ਬਣ ਰਿਹਾ ਹੈ ਲੋਕਾਂ ਲਈ ਪਰੇਸ਼ਾਨੀ ਦਾ ਸਬੱਬ। ਕੀ ਇਹ ਹੈ ਪੰਜਾਬ ਸਰਕਾਰ ਦੇ ਵਿਕਾਸ ਦੇ ਦਾਅਵਿਆਂ ਦੀ ਸੱਚਾਈ? ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਨੀਵਾਰ ਨੂੰ ਪਏ ਮੀਂਹ ਨੇ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ।
ਪਰੇਸ਼ਾਨੀ ਬਹੁਤ ਹੋ ਰਹੀ ਹੈ, ਦੋ ਦੋ ਦਿਨ ਪਾਣੀ ਨਹੀਂ ਨਿਕਲਦਾ ਔਰ ਹੁਣ ਸਾਡੇ ਪਾਣੀ ਦੁਕਾਨ ਦੁੱਧ ਦੀ ਏਜੰਸੀ ਹੈ, ਪਾਣੀ ਇੰਨਾ ਭਰਿਆ ਹੋਇਆ ਅਤੇ ਕੋਈ ਦੁੱਧ ਦੁਕਾਨਦਾਰ ਦੇ ਲੈਣ ਨਹੀਂ ਆਇਆ। ਸਾਡਾ ਸਾਰਾ ਉਵੇਂ ਦੁੱਧ ਬਚ ਗਿਆ, ਸਾਰੇ ਬਾਕਸ ਬਚੇ ਪਏ, ਦਹੀਂ ਬਚੇ ਪਿਆ, ਦੁੱਧ ਬਚਿਆ ਪਿਆ। ਅੱਗੇ ਬਹੁਤ ਸਾਰੇ ਲੋਕ ਪਰੇਸ਼ਾਨ ਆ, ਸਾਰੀਆਂ ਦੁਕਾਨਾਂ ਬੰਦ ਹੋ ਗਈਆਂ, ਸਾਰਾ ਕਾਰੋਬਾਰ ਬੰਦ ਹੋ ਗਿਆ ਸਭ ਦਾ।
ਪਿਛਲੀਆਂ ਸਾਰੀਆਂ ਬਰਸਾਤਾਂ ਨੂੰ ਮਾਤ ਕਰਦੇ ਹੋਏ ਬਠਿੰਡੇ ਦੀ ਐਂ ਲੱਗਦਾ ਵੀ ਬਠਿੰਡੇ 'ਚ ਸੜਕਾਂ ਹੀ ਹੈ ਨਹੀਂ ਤੇ ਪਾਣੀ ਤੇ ਹੀ ਚੱਲੀ ਜਾਂਦਾ ਸਾਰਾ ਕੁਝ। ਇਸ ਵੇਲੇ ਨਗਰ ਨਿਗਮ ਬੁਰੀ ਤਰ੍ਹਾਂ ਫੇਲ ਹੈ। ਤਰਵੇਨੀ ਕੰਪਨੀ ਨੇ ਤਾਂ ਬੁਰਾ ਸਾਰੇ ਸ਼ਹਿਰ ਦਾ ਬੇੜਾ ਗਰਕ ਕਰਕੇ ਧਰਤਾ, ਕਰੋੜਾਂ ਰੁਪਏ ਲੈ ਗਈ ਹੈ ਤੇ ਕੋਈ ਵੀ ਸੁਣਵਾਈ ਨਾ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਸੜਕ ਤੇ ਆਇਆ, ਨਾ ਹੀ ਨਗਰ ਨਿਗਮ ਦਾ ਅਧਿਕਾਰੀ, ਨਾ ਤਰਵੇਨੀ ਕੰਪਨੀ ਦਾ, ਨਾ ਸੀਵਰ ਬੋਰਡ ਦਾ ਕੋਈ ਵੀ ਅਧਿਕਾਰੀ ਸਾਡੀ ਸੁੱਧ ਬੁੱਧ ਲੈਣ ਨਹੀਂ ਆਇਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, 4-5 ਕਿਲੋਮੀਟਰ ਤੱਕ 3-3, 5-5, 6-6 ਫੁੱਟ ਪਾਣੀ ਖੜ੍ਹਾ ਹੈ।
ਕਈ ਇਲਾਕਿਆਂ 'ਚ ਲੋਕਾਂ ਦੇ ਘਰਾਂ ਅੰਦਰ ਪਾਣੀ ਵੜ ਗਿਆ। ਇੱਕ ਮਕਾਨ ਦੀ ਛੱਤ ਡਿੱਗਣ ਕਾਰਨ ਇੱਕ ਲੜਕੇ ਦੀ ਮੌਤ ਹੋ ਗਈ ਅਤੇ ਇੱਕ ਔਰਤ ਜ਼ਖਮੀ ਹੈ। ਬਠਿੰਡਾ ਡਾਕਖਾਨੇ ਬਾਹਰ ਜਮ੍ਹਾਂ ਹੋਏ ਪਾਣੀ ਕਾਰਨ ਕਰੀਬ 3 ਘੰਟਿਆਂ ਤੱਕ 12 ਮੁਲਾਜ਼ਮ ਫਸੇ ਰਹੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਇਲਾਕੇ ਬਠਿੰਡਾ ਦਾ ਇਹ ਹਾਲ ਹੈ, ਜਿੱਥੇ ਸਭ ਤੋਂ ਵੱਧ ਵਿਕਾਸ ਦੇ ਦਾਅਵੇ ਕੀਤੇ ਜਾਂਦੇ ਨੇ। ਬਾਰਿਸ਼ ਦੇ ਮੌਸਮਾਂ 'ਚ ਬਾਕੀ ਸ਼ਹਿਰਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਅੰਦਾਜ਼ਾ ਲਾਇਆ ਜਾ ਸਕਦਾ ਹੈ।